Good morning guys, welcome back to my channel. New vlog start कर रहा हूँ गाइस। अभी टाइम देखो, 3 बज के 12 मिनट हो रहे हैं। फिलहाल स्कूल से आ चुका हूँ। ਤੇ ਹੁਣ ਮੈਂ ਕੱਪੜੇ ਲਾਹਣਾ ਪਹਿਲਾਂ। ਗਾਇਸ, ਮੈਂ ਨਾ ਕੱਪੜੇ ਬਦਲੂ ਸਾਂ, ਚੇਂਜ ਕਰੂ ਸਾਂ ਤੇ ਕੋਈ ਨਹੀਂ ਕੀਤੇ ਸੀ ਮੈਂ। ਕੋਈ ਕੰਮ ਗਿਆ ਚਲਾ ਸਾਂ, ਹੁਣ ਘਰੇ ਆਇਆ। ਤੇ ਹੁਣ ਵੇਖੋ, 3 ਵੱਜ ਕੇ 48 ਮਿੰਟ ਹੁੰਦੇ ਪਏ ਆ। ਰੋਟੀ ਖਾਣਾ ਮੈਂ, ਮੰਮਾ ਰੋਟੀ ਲਿਆਂਦੀ ਮੇਰੀ। ਫਿਲਹਾਲ ਆਪਣੀ ਰੋਟੀ ਆ ਗਈ। ਆ ਹੈਗਾ ਸਾਗ, ਹਰਾ ਸਾਗ, ਚਾਹ ਤੇ ਆ ਰੋਟੀ, ਇੱਕ, ਦੋ, ਤਿੰਨ, ਤਿੰਨ ਰੋਟੀਆਂ ਨੇ ਗਾਇਸ। ਖਾਣਾ, ਫਿਰ ਰੋਟੀ ਖਾ ਕੇ ਮਿਲਨੇ ਆਪਾਂ ਤੁਹਾਨੂੰ। ਰੋਟੀ ਖਾ ਲਈ, ਫਿਲਹਾਲ ਹੁਣ ਬਦਲਣਾ ਕੱਪੜੇ ਤੇ ਫੋਨ ਲਾਤਾ ਚਾਰਜ। ਗਾਇਸ, ਮੈਂ ਫਿਲਹਾਲ ਕਰ ਲਏ ਸੀ ਕੱਪੜੇ ਚੇਂਜ ਤੇ ਹੁਣ ਟਾਈਮ ਦੇਖੋ ਜੀ, 5 ਵੱਜ ਕੇ 39 ਮਿੰਟ ਹੁੰਦੇ ਪਏ ਆ। ਇੱਥੇ ਘਰੇ ਖੇਡਦਾ ਪਿਆ ਸਾਂ ਤੇ ਗੇਂਦ ਗਈ ਚਲੀ ਕੋਠੇ ਤੇ, ਤੇ ਚੱਲਣਾ ਕੋਠੇ ਤੇ ਗੇਂਦ ਲੈਣ। ਪਹਿਲਾਂ ਮੈਂ ਇੱਥੋਂ ਖੇਡ ਤੇ ਇੱਥੇ ਮਾਰਦਾ ਪਿਆ ਸਾਂ। ਟੋਏ ਵੇਖੋ ਕਿੰਨੇ, ਗੇਂਦ ਖਾਲੀ ਚ ਗਈ ਸੀ, ਕਿੰਨੇ ਟੋਏ ਹੋ ਗਏ। ਇੱਥੇ ਮਾਰਦਾ ਰਿਹਾ, ਖੇਡਦਾ ਰਿਹਾ ਤੇ ਇੱਕ ਵਾਰੀ ਗੇਂਦ ਉੱਥੋਂ ਵੱਜ ਕੇ ਇਹਦੇ ਆਈ ਤੇ ਇੱਥੇ ਜਾ ਤੇ ਟੱਚ ਹੋਈ ਏ, ਇੱਥੇ ਜਾ ਤੇ ਟੱਚ ਹੋਈ ਹੈ। ਤੇ ਇੱਥੇ ਪਲੇਟਾਂ ਲੱਗੀਆਂ ਹੋਈਆਂ ਸੀ, ਆ ਵੀ ਲੱਗੀਆਂ ਹੋਈਆਂ ਤੇ ਇੱਥੋਂ ਪਲੇਟਾਂ ਟੁੱਟ ਗਈਆਂ। ਇੱਥੇ ਦੋ ਦੋ ਹਿੱਸੇ ਹੋ ਗਿਆ। ਤੇ ਵੀ ਇੱਥੇ ਗੇਂਦ ਵੱਜੀ ਤੇ ਇੱਥੇ ਵੀ ਦੋ ਪਹਿਲਾਂ ਟੁੱਟੀ ਹੋਈ ਸੀ, ਉਹ ਵੀ ਡਿੱਗ ਪਈ, ਤਾਂ ਵੀ ਥੱਲੇ ਡਿੱਗ ਪਈ ਤੇ ਉਹ ਪਲੇਟਾਂ ਪਈਆਂ। ਦੇਖ ਲਓ। ਆਹ ਵਾਲੀਆਂ ਪਲੇਟਾਂ ਸੀ। ਤੇ ਗਾਇਸ, ਜਿਹੜੀ ਹੁਣ ਗੇਂਦ ਸੀ ਕੋਠੇ ਜਾਣ ਦਾ ਕਾਰਨ ਕੀ ਹੈ ਇਹਨਾਂ ਦਾ ਹੀ। ਗਾਇਸ, ਉੱਥੋਂ ਲਿਆਂਦੀ ਬੋਲ, ਖਿੱਚ ਕੇ ਘੁਮਾ ਤੇ ਸੱਟੀ ਹੱਥ ਨਾਲ, ਇੱਥੇ ਵੱਜੀ ਹੈ, ਇੱਥੇ, ਇੱਥੇ ਵੱਜੀ ਹੈ, ਇੱਥੇ। ਇੱਥੋਂ ਤਾਂ ਚੜ੍ਹ ਗਈ ਲੱਕੜਾਂ ਤੋਂ ਤੇ ਆ ਕੋਠੇ ਤੇ ਗਈ ਚਲੀ। ਗਾਇਸ, ਜਾਣਾ ਹੁਣ ਕੋਠੇ ਤੇ ਮੈਂ। ਗਾਇਸ, ਆਵਦੇ ਘਰੋਂ ਤੇ ਨਹੀਂ ਜਾਣਾ ਤੇ ਤਾਏ ਘਰਾਂ ਜਾਣਾ, ਉੱਥੇ ਪੌੜੀਆਂ ਹੈਗੀਆਂ ਨੇ। ਗਾਇਸ, ਫਿਲਹਾਲ ਕੋਠੇ ਤੇ ਆ ਗਿਆ। ਗਾਇਸ, ਆ ਮੇਰੇ ਤਾਏ ਕਾ ਕੋਠਾ ਹੈ, ਉਹ ਵੱਡਾ ਕੋਠਾ ਸਾਡਾ ਹੈ। ਤੇ ਕੀ ਇਹਦਾ ਇੱਥੇ ਨੇੜੇ ਤੇੜੇ ਆਈ ਹੋਣੀ ਹੈ। ਗਾਇਸ, ਇਹਦੇ ਘੁੰਮਣਾ, ਉੱਥੇ ਕੋਠੇ ਤੇ ਪਈ ਨਹੀਂ। ਗਾਇਸ, ਆ ਪਈ ਗੇਂਦ, ਇਹ ਵੀ ਲੱਭ ਗਈ ਆਪਾਂ ਨੂੰ। ਹੁਣ ਗੋਗੜੇ ਪਏ ਆ, ਆ ਜੋੜ ਗਾ। ਗਾਇਸ, ਚੱਲਣਾ ਇੱਥੋਂ। ਹੋਇਆ ਪੀਪਾ ਪਿਆ ਤੇ ਆ ਮੇਰੇ ਹੱਥ ਚ ਗੇਂਦ। ਚੱਲਣਾ ਥੱਲੇ ਮੈਂ।
ਗਾਇਸ, ਆ ਖੜੀ ਆ ਆਪਣੀ KTM bike. ਤੇ ਫਿਰ ਇੱਕ ਵਾਰੀ ਹੋਰ ਤਗੜਾ ਜਿਹਾ ਸ਼ਾਟ ਲਾਣਾ ਤੇ ਦੇਖੋ ਤੁਸੀਂ। ਗਾਇਸ, ਫਿਲਹਾਲ ਕੈਮਰਾ ਟਿਕਾ ਤਾ ਤੇ ਵੇਖੋ ਹੁਣ ਪੱਥਰਾਂ ਦੇ ਕਮਾਲ। ਚਲਾਣਾ ਗੇਂਦ ਮੈਂ। ਗਾਇਸ, ਗੇਂਦ ਵੇਖੀ ਹੋਣੀ ਜੀ ਗਾਇਸ, ਲੱਕੜਾਂ 'ਚ ਹੀ ਵੜ ਗਈ। ਗੇਂਦ ਹੀ ਬੜੀ ਜ਼ੋਰ ਤੇ ਲੱਗੀ ਗਾਇਸ, ਲੱਕੜਾਂ 'ਚ ਹੀ ਖੁੱਭ ਖੁੱਭ ਗਈ। ਬੜੀ ਜ਼ੋਰ ਗਈ ਗੇਂਦ, ਲੱਭਣਾ ਮੈਂ। ਗਾਇਸ, ਇਧਰ ਵੇਖੀ, ਆ ਪਈ ਗੇਂਦ। ਗੇਂਦ ਲੱਭ ਗਈ। ਫਿਰ ਇੱਕ ਵਾਰੀ ਹੋਰ ਕੈਮਰਾ ਟਿਕਾਣਾ। ਗਾਇਸ, ਵੇਖੋ ਕਿੰਨੀ ਜ਼ਿਆਦਾ ਹੈਗੀ ਹੈ ਤਿੱਖੀ ਤੇ ਇੱਥੇ ਵੱਜ ਗਈ, ਖੂਨ ਨਿਕਲ ਆਇਆ ਗਾਇਸ, ਖੂਨ ਨਿਕਲ ਪਿਆ। ਫਿਲਹਾਲ ਫਿਰ ਕੀ, ਕੁੱਟ ਤੇ ਤਾਂ ਛੱਡਾਂ ਦੇ ਇਹਨਾਂ ਨੂੰ। ਫਿਲਹਾਲ ਇੱਕ ਵਾਰੀ ਹੋਰ ਕੈਮਰਾ ਟਿਕਾਣਾ ਮੈਂ। ਗਾਇਸ, ਕੈਮਰਾ ਟਿਕਾ ਤਾ ਤੇ ਹੁਣ ਵੇਖੋ ਰਿਐਕਸ਼ਨ। ਗਾਇਸ, ਕੈਮਰਾ ਟਿਕ ਗਿਆ ਤੇ ਖੂਨ ਵੀ ਵਿਖਾ ਦੇਣਾ ਤੁਹਾਨੂੰ। ਬਾਈ, ਕੈਮਰਾ ਡਿੱਗ ਪਿਆ ਸੀ ਗਾਇਸ। ਟਿਕ ਗਿਆ ਕੈਮਰਾ ਤੇ ਗਾਇਸ, ਖੂਨ ਬੜਾ ਵਧੀ ਜਾਂਦਾ। ਕਰਨਾ ਗਾਇਸ ਫਿਰ ਕੋਸ਼ਿਸ਼। ਗੇਂਦ ਵੇਖੋ ਗਾਇਸ ਤੁਸੀਂ, ਹੱਥ ਵੇਖ ਲਓ, ਵੱਜਦੀ ਨਹੀਂ ਪਈ ਗੇਂਦ, ਗੇਂਦ ਨਹੀਂ ਵੱਜਦੀ ਪਈ। ਮਾਰ ਕੇ ਤੇ ਛੱਡਾਂਗਾ, ਕੈਮਰਾ ਟਿਕਾਣਾ। ਗਾਇਸ, ਹੁਣ ਕੈਮਰਾ ਟਿਕਾ ਤਾ ਤੇ ਹੁਣ ਵੇਖੋ ਨੇੜੇ ਰਿਐਕਸ਼ਨ ਕਰਨਾ, ਬੜੀ ਜ਼ੋਰ ਤੇ। ਗਾਇਸ, ਕੀ ਬਣਾ ਵੇਹਨੇ ਆ। ਕੁਝ ਨਹੀਂ ਟੁੱਟਾ ਤੇ ਇੱਧਰ ਮੇਰਾ ਟੁੱਟ ਗਿਆ, ਖੂਨ ਹੀ ਬੜਾ ਵਧੀ ਜਾਂਦਾ ਹੈ। ਇੱਥੇ ਗਾਇਸ ਨਾਂ ਲਿਖਣਾ।
ਤੇ ਜੋ ਲਿਖਾਂ ਦਾ ਤੁਸੀਂ ਗਾਇਸ ਪੂਰਾ ਕਰਨਾ ਹੈ। ਖੂਨ ਤਾਂ ਜੰਮ ਗਿਆ, ਖੂਨ ਜੰਮ ਗਿਆ ਸਾਰਾ। ਤੇ ਇੱਥੇ ਗਾਇਸ ਸਬਸਕ੍ਰਾਈਬ ਵੀ ਲਿਖੂਸਾਂ। ਆ ਵੇਖੋ ਖੂਨ, ਦੁਬਾਰਾ ਲਾ ਦੇਣਾ। ਆ ਵੇਖੋ ਗਾਇਸ, ਇਹਨੂੰ ਸਮਝਾ ਵੀ ਸੌਸ ਹੈ ਗਾਇਸ, ਆ ਪੱਕਾ ਖੂਨ ਹੈ, ਵੇਖੋ ਪੂਰਾ ਕਲਰ ਹੈ। ਸਬਸਕ੍ਰਾਈਬ ਲਿਖੂਸਾਂ, ਬਸ ਇਹੋ ਕਾਰਨ ਵੀ ਸਬਸਕ੍ਰਾਈਬ ਕਰ ਦਿਓ। ਖੂਨ ਕਢਾ ਬੈਠਾ ਗਾਇਸ। ਜੇ ਹੋ ਸਕੇ ਤਾਂ ਮੈਂ ਲਿਖਾਂਗਾ, ਖੂਨ ਕਢਾਣਾ ਮੈਂ ਆਵਦਾ। ਚੀਰ ਨਹੀਂ ਪੈਂਦਾ ਪਿਆ ਗਾਇਸ। ਆਡੀਅੰਸ ਕੇ ਲਈ ਸਬਸਕ੍ਰਾਈਬ ਤਾਂ ਲਿਖਾਂਗਾ। ਗਾਇਸ, ਖੂਨ ਨਹੀਂ ਨਿਕਲਦਾ ਪਿਆ, ਕਿਵੇਂ ਨਾ ਕਿਵੇਂ ਬੜੀ ਕੋਸ਼ਿਸ਼ ਕਰ ਲਈ ਹੈ। ਝਰੀਟਾਂ ਵੇਖੋ ਗਾਇਸ। ਜ਼ੋਰ ਜ਼ੋਰ ਤੇ ਲੱਗਾ ਨਾ, ਫਿਰ ਵੀ ਨਹੀਂ ਹੁੰਦਾ ਗਾਇਸ। ਗਾਇਸ, ਤੁਹਾਨੂੰ ਲੱਗਦਾ ਹੈ ਵੀ ਮੈਂ ਕਰਾਂ ਤਾਂ ਨਹੀਂ ਹੁੰਦਾ ਗਾਇਸ। ਗਾਇਸ, ਤੁਸੀਂ ਐਵੇਂ ਹੀ ਕਰ ਦਿਓ, ਕਿਉਂ ਸਬਸਕ੍ਰਾਈਬ, ਖੂਨ ਕਢਾਣਾ ਜੇ, ਸਬਸਕ੍ਰਾਈਬ ਕਰ ਦਿਓ ਯਾਰ ਗਾਇਸ। ਬਾਕੀ ਛੱਡੋ ਗਾਇਸ ਇਹਨੂੰ ਹੁਣ ਪਰਾਂ। ਗੇਂਦ ਗਈ ਚਲੀ ਕੋਠੇ ਕੂਠੇ ਤੇ। ਨਹੀਂ, ਸ਼ਾਇਦ ਬੈਕ ਗਈ, ਬੈਕ। ਗੇਂਦ ਲੱਭਣਾ ਮੈਂ। ਗਾਇਸ, ਮੈਨੂੰ ਲੱਗਦਾ ਗਲੀ ਚ ਗਈ ਚਲੀ ਹੋਣੀ, ਖਾਲੀ ਚ। ਕੋਈ ਨਹੀਂ ਪਈ, ਕੋਈ ਨਹੀਂ ਪਈ। ਮੰਮੀ ਨੇ ਲੁਕੋ ਤੀ ਗਾਇਸ। ਮੰਜੇ ਥੱਲੇ ਵੇਹਣਾ। ਕੋਈ ਨਹੀਂ ਪਈ। ਗਾਇਸ, ਹੁਣ ਖੂਨ ਨਿਕਲਣ ਲੱਗ ਪੈਂਦਾ ਥੋੜਾ ਥੋੜਾ। ਛੱਡੋ ਪਰੇ, ਹੱਥ ਧੋਣਾ। ਗਾਇਸ, ਗੇਂਦ ਤਾਂ ਗਈ ਖੜੀਚ। ਇੱਧਰ ਕੁੰਡਾ ਲੱਗਾ ਪਿਆ, ਇੱਧਰ ਪਈ ਸੀ ਫੁੱਟਬਾਲ। ਗੇਂਦ ਪਤਾ ਨਹੀਂ ਕਿੱਥੇ ਪਈ ਹੈ।
ਕੀ ਚੱਲਾ?
ਗੇਂਦ ਖੜੀਚ ਗਈ ਗਾਇਸ। ਗਾਇਸ, ਅੰਦਰ ਆ ਗਿਆ ਸਾਂ। ਟਾਈਮ ਵੇਖੋ, 6 ਵੱਜ ਕੇ 54 ਮਿੰਟ ਹੁੰਦੇ ਪਏ ਆ ਤੇ ਹੁਣ ਗਿਆ ਰਿਹਾ ਮੈਂ ਇੱਥੋਂ ਦੁਕਾਨਾਂ ਤੋਂ ਲੈਣ ਪਾਪੜੀ। ਪਾਪੜੀ ਹੀ ਪਾਪੜੀ ਕੋਲੇ ਚ ਤੇ ਆ ਗਿਆ ਚਮਚ। ਬੰਦ ਕਰ। ਖਾਣਾ ਇੱਕ ਚਮਚ ਮੈਂ ਅੰਦਰ ਲੈ ਆਂਦੀ।
ਗਾਇਸ, ਸਾਰੀ ਖਾਣਾ ਮੈਂ। ਪਾਪੜੀ ਖਾ ਲਈ ਸੀ ਮੈਂ ਤੇ ਹੁਣ ਵੇਖੋ ਟਾਈਮ 8 ਵੱਜ ਕੇ 11 ਮਿੰਟ ਹੁੰਦੇ ਪਏ ਆ ਗਾਇਸ। ਪਰਨਾ ਪੁਰਨਾ ਸਾਰਾ ਖੁੱਲਿਆ ਪਿਆ ਅੱਗੇ ਇੱਥੇ ਗਾਇਸ। ਇੱਥੇ ਬੈੱਡ ਤੇ ਆ ਕੰਬਲ ਏ, ਕੰਧ ਨਾਲ ਲੱਤਾਂ ਲਾ ਤੇ ਕੁਸ਼ਤੀ ਖੇਡਦਾ ਰਿਹਾ ਤੇ ਗਾਇਸ ਪਰਨਾ ਪੁਰਨਾ ਢਿੱਲਾ। ਤੇ ਹੁਣ ਇਹ ਵਲੌਗ ਨੂੰ ਮੈਂ ਹੁਣ ਕਰਨਾ ਐਂਡ। ਫਿਲਹਾਲ ਮਿਲਨੇ ਕੱਲ੍ਹ ਦੀ ਨਵੀਂ ਵੀਡੀਓ ਵਿੱਚ। ਫਿਰ ਟਾਈਮ ਜ਼ਿਆਦਾ ਹੋ ਗਿਆ ਗਾਇਸ, ਮੈਂ ਫਿਰ ਸੋਣਾ। ਗੁੱਡ ਨਾਈਟ ਗਾਇਸ, ਸੌਂ ਜਾਓ ਫਿਰ ਤੁਸੀਂ ਵੀ।